ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਬਾਘਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਅੱਜ ਆਪਣੇ ਪ੍ਰੋਫੈਸ਼ਨ ਨਾਲੋਂ ਹਟ ਕੇ ਆਪਾਂ ਇੱਕ ਵੀਡੀਓ ਕਵਰ ਕਰ ਰਹੇ ਹਾਂ ਸ਼ਹਿਰ ਬਾਘਾ ਪੁਰਾਣਾ ਤੋਂ। ਅੱਜ ਆਪਾਂ G R store P V C panel ਬਾਈ ਗੁਰਜੰਟ ਸਿੰਘ ਦੇ ਪਹੁੰਚੇ ਆਂਗੇ। ਇੱਥੋਂ ਬਾਈ ਨੇ ਨਵਾਂ ਪੀ ਵੀ ਸੀ ਦਾ ਤੇ ਡਾਊਨ ਸੀਲਿੰਗ ਦਾ ਕੰਮ ਸ਼ੁਰੂ ਕੀਤਾ ਏ, ਜਿਸ ਦੀ ਆਪਾਂ ਤੁਹਾਨੂੰ ਸਾਰੀ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਬਾਈ ਹੁਣੀ ਬਹੁਤ ਘੱਟ ਰੇਟ ਤੇ ਤੇ ਚੰਗੇ ਡਿਜ਼ਾਈਨ ਤੇ ਹੈਵੀ ਸਮਾਨ ਦਾ ਨੇ ਪੀ ਵੀ ਸੀ ਪੈਨਲ ਦਾ ਕੰਮ ਸ਼ੁਰੂ ਕੀਤਾ ਵਾ, ਜਿਸ ਵਿੱਚ ਇੱਥੇ ਆਪਾਂ ਤੁਸੀਂ ਦੇਖ ਸਕਦੇ ਹੋ ਬੋਰਡ ਤੇ ਲਿਖਿਆ ਹੋਇਆ ਵਾ, ਇੱਥੇ P V C sheet, back light sheet, plastic sheet, ਚੁਗਾਠ, ਡੋਰ ਰਬੜ ਅਤੇ ਐਲੂਮੀਨੀਅਮ ਦਾ ਸਾਰਾ ਸਮਾਨ ਬਾਈ ਉਹਨਾਂ ਕੋਲ ਅਵੇਲੇਬਲ ਹੁੰਦਾ ਵਾ। ਘੱਟ ਰੇਟ 'ਚ ਤੇ ਚੰਗੇ ਹਾਈ ਕੁਆਲਿਟੀ ਵਾਲਾ ਮਾਲ ਮਿਲ ਜਾਂਦਾ ਵਾ। ਇਹ ਜਿਹੜੀ ਦੁਕਾਨ ਆ ਗਈ ਬਾਘਾ ਪੁਰਾਣਾ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਆ ਜਾਂਦੀ ਹੈਗੀ। ਤੇ ਆਓ ਕਰਦੇ ਆ ਬਾਈ ਅੰਦਰ ਜਾ ਕੇ ਬਾਈ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਬਾਈ ਉਹਨਾਂ ਕੋਲੇ ਕੀ ਕੀ ਡਿਜ਼ਾਈਨ ਆ ਤੇ ਕੀ ਕੀ ਇਹਨਾਂ ਕੋਲੇ ਸਮਾਨ ਹੁੰਦਾ ਵਾ। ਪਹਿਲਾਂ ਤੁਹਾਨੂੰ ਆਪਾਂ ਕੇਰਾਂ ਬਾਈ ਉਹਨਾਂ ਦਾ ਸਮਾਨ ਦਿਖਾ ਦਈਏ। ਆ ਬਾਈ ਉਹਨਾਂ ਕੋਲੇ ਇਹ ਵਾਲਪੇਪਰ ਹੁੰਦੇ ਹੈਗੇ।
ਆਹ ਵਾਲਪੇਪਰ ਹੁੰਦੇ ਇੱਧਰ ਜੀ, ਸਾਰੀ ਕੁਆਲਿਟੀ ਮਿਲ ਜੂਗੀ ਪੰਜ ਸੌ ਤੋਂ ਲੈ ਕੇ ਬਾਰਾਂ ਸੌ ਰੁਪਏ ਤੱਕ,
ਠੀਕ ਆ ਜੀ, ਇਹ ਜੇ ਮੈਂ ਕੰਧਾਂ ਲਾਉਣਾ ਸਾਰੇ ਵਾਲਪੇਪਰ ਆ ਇਹਦੇ ਵਿੱਚ।
ਫੁੱਲ ਗਾਰੰਟੀ ਹੋਊਗੀ ਇਹਦੀ।
ਠੀਕ ਆ, ਲਓ ਜੀ ਦੋਸਤੋ, ਬਾਈ ਦੱਸਦੇ ਆ ਵੀ ਪੰਜ ਸੌ ਤੋਂ ਲੈ ਕੇ ਬਾਰਾਂ ਸੌ ਤੱਕ ਆ। ਜਿਹੜੀ ਇਹਨਾਂ ਦੀ ਕੁਆਲਿਟੀ ਹੋਊਗੀ ਬਹੁਤ ਚੰਗੀ ਹੋਊਗੀ ਤੇ ਵੇਖ ਸਕਦੇ ਹੋ ਤੁਹਾਨੂੰ ਨਾਲ ਦੇ ਦਿਖਾਈ ਵੀ ਜਾਂਦੇ ਜਿਹੜੇ ਜਿਹੜੇ ਵਾਲਪੇਪਰ ਬਾਈ ਹੁਣਾਂ ਕੋਲੇ ਹੁੰਦੇ ਹੈਗੇ ਵਧੀਆ ਕੁਆਲਿਟੀ ਦੇ ਸਸਤੇ ਰੇਟਾਂ ਦੇ ਵਿੱਚ। ਬਾਕੀ ਪ੍ਰੋਪਰ ਜਾਣਗੇ ਬਾਈ ਜੀ ਆਪਾਂ ਨਾਲ ਨਾਲ ਦੇਈ ਜਾਣਗੇ, ਤੁਸੀਂ ਵੇਖ ਸਕਦੇ ਹੋ। ਆਜੋ ਜੀ, ਇੱਥੋਂ ਸ਼ੁਰੂ ਕਰ ਲਈਏ ਇੱਕ ਨੰਬਰ ਤੋਂ। ਇੱਧਰੋਂ ਕੀ ਪੀ ਵੀ ਸੀ ਇਹ ਬਾਈ?
ਪੀ ਵੀ ਸੀ ਹੈ ਜੀ, ਟੋਨ ਸੀਲਿੰਗ ਵਾਲੀ।
ਡਾਊਨ ਸੀਲਿੰਗ ਵਾਲੇ ਪੀ ਵੀ ਸੀ।
ਇਹ ਪੰਦਰਾਂ ਰੁਪਏ ਤੋਂ ਸ਼ੁਰੂ ਹੋ ਕੇ ਤੀਹ ਰੁਪਏ ਤੱਕ ਹੈਗੀ ਆ।
ਠੀਕ ਆ ਜੀ, ਠੀਕ ਆ ਜੀ।
ਇਹ ਸਾਰੇ ਡਿਜ਼ਾਈਨ ਇੱਧਰ ਵੀ ਦਿਖਾ ਦਿਓ,
ਲਓ ਜੀ ਦੋਸਤੋ, ਇਹ ਪੀ ਵੀ ਸੀ ਦੇ ਡਿਜ਼ਾਈਨ ਆ ਪੰਦਰਾਂ ਰੁਪਏ ਤੋਂ ਸ਼ੁਰੂ ਹੋ ਕੇ ਤੀਹ ਰੁਪਏ ਤੱਕ ਆ ਜੀ।
ਤੀਹ ਰੁਪਏ ਤੱਕ। ਤੀਹ ਰੁਪਏ ਤੱਕ।
ਚੰਗੀ ਕੁਆਲਿਟੀ ਸਸਤੇ ਰੇਟਾਂ ਦੇ ਵਿੱਚ ਆ। ਆ ਡਿਜ਼ਾਈਨ ਆ ਪੀ ਵੀ ਸੀ ਦੇ ਜਿਹੜਾ ਤੁਸੀਂ ਅੱਡੋ ਅੱਡੀ ਦੇਖ ਸਕਦੇ ਹੋ।
ਇਹ ਲੋਫਰ ਆ ਜਾਂਦੇ।
ਇਹ ਲੋਫਰ, ਠੀਕ ਆ ਜੀ।
ਹਾਂਜੀ,
ਇਹ ਛੇ ਇੰਚੀ ਦੇ ਵਿੱਚ ਹੈ ਜੀ।
ਛੇ ਇੰਚੀ ਤੇ ਚਾਰ ਇੰਚੀ ਦੇ ਵਿੱਚ।
ਇਹ ਛੇ ਇੰਚੀ ਦੇ ਵਿੱਚ, ਠੀਕ ਆ ਜੀ। ਇਹ ਲੋਫਰ ਹੀ ਆ ਸਾਰੇ?
ਇਹ ਪੀ ਵੀ ਸੀ ਹੈ ਜੀ।
ਨਹੀਂ, ਇਹ ਪੀ ਵੀ ਸੀ ਆ ਗਈ ਫੇਰ,
ਇਹ ਪੀ ਵੀ ਸੀ ਆ ਗਈ ਜੀ।
ਇਹ ਕੰਧਾਂ ਵਾਲਾ।
ਅੱਗੇ ਆਉਣਗੇ ਲੋਫਰ ਫੇਰ। ਆਹ ਹਾਂ, ਆਹ ਸੀਲਿੰਗ ਵਾਲੀ ਆ ਗਈ, ਆਹ ਕੰਧਾਂ ਵਾਲੀ ਹੈਵੀ ਆ ਗਈ।
ਇਹ ਡਿਜ਼ਾਈਨ ਆ ਵਿੱਚ ਇਹਦੇ। ਠੀਕ ਆ ਜੀ। ਇਹ ਡਾਊਨ ਸੀਲਿੰਗ ਵਾਲੀ ਆ ਇਹ।
ਨਹੀਂ ਨਹੀਂ, ਇਹ ਕੰਧਾਂ ਤੇ ਵੀ ਲੱਗ ਜਾਂਦੀ, ਹੈਵੀ ਵੀ ਆ।
ਠੀਕ ਆ ਜੀ। ਲਓ ਦੋਸਤੋ, ਡਿਜ਼ਾਈਨ ਤੁਸੀਂ ਦੇਖ ਲਓ, ਬਾਈ ਕੋਲੇ ਬਹੁਤ ਤਰ੍ਹਾਂ ਦੇ ਤੇ ਬਹੁਤ ਜ਼ਿਆਦਾ ਡਿਜ਼ਾਈਨ ਆ ਗਏ।
ਆਹ ਚਾਰਕੋਲ ਚ ਆ ਗਏ ਜੀ, ਬਾਰਾਂ ਬਾਰਾਂ ਇੰਚੀ ਹੈ ਇਹ, ਫੁੱਟ ਵਾਲਾ ਪੀਸ ਹੋਊਗਾ।
ਠੀਕ ਆ ਜੀ, ਠੀਕ ਆ ਜੀ,
ਤੇ ਆਹ ਵਾਲਾ ਹੈਗਾ ਸਾਢੇ ਛੇ ਸੌ ਦਾ, ਇਹ ਪ੍ਰਿੰਟ ਹੋ ਕੇ ਆਇਆ ਵਧੀਆ ਹੈਵੀ ਪੂਰਾ।
ਠੀਕ ਆ, ਠੀਕ ਹੈ। ਚਾਰਕੋਲ ਵੱਜਦਾ ਇਹ।
ਇਹ ਚਾਰਕੋਲ ਚ ਆ ਸਾਰਾ।
ਠੀਕ ਹੈ ਜੀ,
ਇਹ ਸਾਰੀ ਪੀ ਵੀ ਸੀ ਅੱਗੇ।
ਠੀਕ ਹੈ ਜੀ। ਲਓ ਦੋਸਤੋ, ਚੰਗੀ ਕੁਆਲਿਟੀ ਦੇ ਵਧੀਆ ਜਿਹਾ ਬਾਕੀ ਜਾਣਕਾਰੀ ਬਾਈ।
ਇਹ ਪੀ ਵੀ ਸੀ ਲੋਫਰ ਆ ਜਾਂਦੇ ਸਸਤੇ ਵਾਲੇ ਚ ਪੀ ਵੀ ਸੀ।
ਲੋਫਰ ਸਸਤੇ ਵਾਲੇ ਇਹ। ਠੀਕ, ਠੀਕ ਹੈ ਜੀ।
ਹਾਂ, ਪੀ ਵੀ ਸੀ ਚ ਹੀ ਆ ਜਾਂਦੇ ਇਹ।
ਕੱਢ ਦੀ ਬਾਹਰ।
ਆਹ ਆ ਗਏ ਫੇਰ ਚਾਰਕੋਲ ਵਾਲੇ।
ਠੀਕ ਹੈ ਜੀ। ਚਾਰ ਕੋਲ ਵਾਲੇ ਚਾਰ ਇੰਚੀ ਚ, ਛੇ ਇੰਚੀ ਵਾਲੇ।
ਇਹਨਾਂ ਦਾ ਕੀ? ਇਹਨਾਂ ਦਾ ਰੇਟ ਹੈਗਾ ਜੀ ਛੇ ਸੌ ਤੀਹ ਰੁਪਏ
ਠੀਕ ਹੈ ਜੀ। ਜਾਂ ਰੇਟ ਹੁੰਦਾ ਸਕੁਅਰ ਫੁੱਟ ਦਾ ਹੁੰਦਾ ਹੈ ਕਿ ਪੀਸ ਦਾ?
ਪੀਸ ਦਾ ਹੁੰਦਾ। ਹਾਂਜੀ, ਆਹ ਇਹ ਕੱਲਾ ਸੌ
ਦੋਸਤੋ, ਰੇਟ ਦੱਸਿਆ ਨਾ ਬਾਈ ਤੁਹਾਨੂੰ ਪੀਸ ਦਾ ਹੁੰਦਾ ਏ।
ਲੈ ਚਲੋ।
ਹਾਂ, ਫੇਰ ਆ ਗਏ ਲੋਫਰ ਜੀ ਬਾਰਾਂ ਫੁੱਟ ਇੰਚੀ ਵਾਲੇ।
ਠੀਕ ਹੈ ਜੀ।
ਇਹ ਚਾਰ ਸੌ ਅੱਸੀ ਰੁਪਏ ਦਾ ਇੱਕ ਪੀਸ।
ਠੀਕ ਹੈ, ਇੱਕ ਪੀਸ। ਤੇ ਪੀਸ ਦਾ ਸਾਈਜ਼ ਕਿੰਨਾ ਹੁੰਦਾ ਇਹਦਾ?
ਇਹਦਾ ਬਾਰਾਂ ਇੰਚੀ ਬਾਈ ਦਸ।
ਠੀਕ ਹੈ ਜੀ, ਬਾਰਾਂ ਬਾਈ ਦਸ ਦਾ।
ਹਾਂ, ਆਹ ਦੋ ਬਾਈ ਦੋ ਦੇ ਆ ਜਾਂਦੇ।
ਠੀਕ ਹੈ ਜੀ, ਇਹ ਵੱਡੇ ਆ ਗਏ ਪੀਸ।
ਨਹੀਂ, ਦੋ ਬਾਈ ਦੋ ਦੇ ਸਟਿੱਕਰ।
ਸਟਿੱਕਰ।
ਇਹਦੇ ਮਗਰੀ ਫਿਲਮ ਲੱਗੀ ਆ, ਮਗਰੋਂ ਲਾਓ ਤੇ ਲਾ ਦਿਓ।
ਠੀਕ ਹੈ ਜੀ।
ਇਹ ਸੌ ਰੁਪਏ ਦਾ ਪੀਸ ਸੀ।
ਠੀਕ ਹੈ ਜੀ, ਐਵੇਂ ਹੀ ਲੱਗ ਜਾਂਦੇ ਆ। ਠੀਕ ਆ।
ਇਹ ਚਾਰ ਡਿਜ਼ਾਈਨ ਆ ਜਾਂਦੇ ਸਾਰੇ, ਉਹ ਉੱਪਰ ਲੱਗੇ ਆ ਜਾਓ ਬਸ।
ਠੀਕ ਆ। ਲਓ ਜੀ ਦੋਸਤੋ, ਤੁਹਾਨੂੰ ਡਿਜ਼ਾਈਨ ਆਪਾਂ ਸਾਰੇ ਦਿਖਾਤੇ ਆਗੇ। ਜਿਹਦਾ ਰੇਟ ਤੁਹਾਨੂੰ ਪਸੰਦ ਆਵੇ, ਤੁਸੀਂ ਬਾਈ ਨਾਲ ਕਨੈਕਟ ਕਰ ਲਿਓ, ਕਿਉਂਕਿ ਇਹਦੇ ਬਾਰੇ ਮੈਨੂੰ ਕੋਈ ਬਾਹਲੀ ਜਾਣਕਾਰੀ ਨਹੀਂ ਗੀ, ਜਾਣਕਾਰੀ ਬਾਈ ਨੂੰ ਵੱਧ ਆ ਥੋੜ੍ਹੀ ਜੀ। ਤੁਹਾਨੂੰ ਮੈਂ ਦਿਖਾਤੇ ਡਿਜ਼ਾਈਨ ਸਾਰੇ। ਆਹ ਦੋ ਬਾਏ ਦੋ ਦੇ ਡਿਜ਼ਾਈਨ ਆ ਕੇ ਤੁਸੀਂ ਦੇਖ ਸਕਦੇ ਆ, ਬਹੁਤ ਚੰਗੀ ਤਰ੍ਹਾਂ ਦੇ ਡਿਜ਼ਾਈਨ ਆ ਕੇ, ਸੋਹਣੇ ਆ ਕੇ, ਸਸਤੇ ਭਾਅ ਆ। ਬਾਕੀ ਤੁਹਾਨੂੰ ਸਾਰਾ ਕੁਝ ਦਿਖਾਇਆ ਗਿਆ, ਡਾਊਨ ਸੀਲਿੰਗ ਵੀ, ਪੈਨਲ ਵੀ ਤੇ ਲੋਫਰ ਵੀ ਤੇ ਪੀ ਵੀ ਸੀ ਵੀ। ਜਿਹੜੀ ਤੁਹਾਨੂੰ ਪਸੰਦ ਆਵੇ, ਤੁਸੀਂ ਬਾਈ ਨਾਲ ਰੇਟ ਕਨਫਰਮ ਕਰ ਲਿਓ। ਬਾਘੇ ਪੁਰਾਣੇ 'ਚ ਇੱਕੋ ਇੱਕ ਹੀ ਦੁਕਾਨ ਆ ਗਈ। ਸਟਾਕ ਬਾਈ ਕੋਲੇ ਬਹੁਤ ਹੁੰਦਾ ਵਾ, ਤੁਸੀਂ ਜਿੰਨਾ ਮਰਜ਼ੀ ਸਟਾਕ ਲਿਜਾ ਸਕਦੇ ਹੋ ਬਾਈ ਕੋਲੋਂ। ਆਹ ਤੁਸੀਂ ਦੇਖ ਸਕਦੇ ਹੋ, ਕਾਕਾ ਬਰਾੜ ਇੱਥੋਂ ਹੀ ਸਾਰਾ ਕੰਮ ਕਰਵਾਉਂਦਾ ਵਾ। ਬਾਈ ਕਾਕੇ ਬਰਾੜ ਦੇ ਘਰ ਤੇ ਸਮਾਂ ਕੰਮ ਚੱਲੀ ਜਾਂਦਾ, ਤੁਹਾਨੂੰ ਵੀ ਦਿਖਾਵਾਂਗੇ ਆਪਾਂ। ਆਹ ਬਾਈ ਕੋਲੇ ਸਾਰਾ ਸਟਾਕ ਪਿਆ ਵਾ, ਜਿੰਨਾ ਮਰਜ਼ੀ ਸਟਾਕ ਲੈ ਲਓ, ਸਟਾਕ ਨਹੀਂ ਮੁੱਕਦਾ ਗਾ। ਪੈਨਲ ਵੀ ਆ, ਲੋਫਰ ਕੀ ਬਾਈ ਕਹਿੰਦਾ ਜੀ ਉਹ ਹੈਗੇ ਆ, ਡਾਊਨ ਸੀਲਿੰਗ ਦਾ ਸਾਰਾ ਸਮਾਨ ਆ, ਅਲਮੂਨੀਅਮ ਦਾ ਸਾਰਾ ਸਮਾਨ ਆ। ਜਿਹੜੇ ਤਰ੍ਹਾਂ ਦਾ ਮਰਜ਼ੀ ਤੁਸੀਂ ਬਾਈ ਤੋਂ ਲਿਆ ਕੇ, ਜਿਹੜਾ ਸਾਈਜ਼ ਤੁਹਾਡੇ ਪਸੰਦ ਆਉਂਦਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਨਾਲ ਦੀ ਨਾਲ ਚੱਲੀ ਜਾਣਾ ਵਾ। ਬਾਕੀ ਤੁਹਾਨੂੰ ਆਪਾਂ ਤਿਆਰ ਕੀਤੇ ਹੋਏ ਬਾਈ ਦੇ ਸਮਾਨ ਦੇ ਡਿਜ਼ਾਈਨ ਵੀ ਦਿਖਾਵਾਂਗੇ, ਨਾਲ ਤੁਹਾਨੂੰ ਆ ਮਿਸਤਰੀ ਨੂੰ ਵੀ ਮਿਲਾਵਾਂਗੇ ਜਿਹੜਾ ਬਾਈ ਕੰਮ ਕਰਦਾ ਵਾ। ਕਿ ਬਾਈ ਫਿਰ ਆਪਣੇ ਸ਼ਹਿਰ 'ਚ ਸਭ ਤੋਂ ਪਹਿਲੀ ਦੁਕਾਨ ਬਾਈ ਨੇ ਕੀਤੀ ਹੈ ਇਸਨੇ।
ਹਾਂਜੀ, ਇਸ ਬਾਈ ਨੇ ਕੀਤੀ ਹੈ ਜੀ।
ਠੀਕ ਹੈ, ਆਪਾਂ ਕੰਮ ਕਰਦੇ ਨੇ ਮਿਸਤਰੀ ਦਾ, ਇਹਨਾਂ ਸਮਾਨ ਦਾ।
ਹਾਂਜੀ, ਆਪਾਂ ਕੰਮ ਕਰਦੇ। ਹਾਂਜੀ ਹਾਂਜੀ, ਇਸ ਬਾਈ ਬਹੁਤ ਵਧੀਆ ਸਮਾਨ ਹੈ ਜੀ, ਇੱਕ ਨੰਬਰ ਕੁਆਲਿਟੀ ਦਾ।
ਵਧੀਆ, ਇੱਕ ਨੰਬਰ ਕੁਆਲਿਟੀ ਸਾਰੀ। ਠੀਕ ਹੈ ਜੀ।
ਬਾਕੀ ਲੂਫਰ ਵਗੈਰਾ, ਹੋਰ ਪੀਵੀਸੀ ਦੇ ਡੌਨ ਸੀਲਿੰਗ ਵਗੈਰਾ, ਵਾਲਪੇਪਰ ਦੋ ਬਾਈ ਦੋ ਦਾ ਪੀਸ, ਸਟਿੱਕਰ, ਸਾਰੀ ਬਹੁਤ ਵਧੀਆ ਕੁਆਲਿਟੀ ਮਿਲਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਜਿੰਨੀ ਜੋ ਲੋੜ ਆ ਉਨੀ ਕੁਆਂਟੀਟੀ ਬੰਦਾ ਲੈ ਸਕਦਾ ਆਪਦੀ।
ਹਾਂਜੀ, ਟੋਟਲ। ਹਾਂਜੀ ਹਾਂਜੀ, ਉਹ ਨਹੀਂ ਲੈ ਸਕਦਾ ਜੀ ਉਹਨੂੰ।
ਠੀਕ ਹੈ ਜੀ। ਤੇ ਰੇਟ ਜਮਾਂ ਜਾਇਜ਼ ਸਸਤੇ।
ਰੇਟ ਬਹੁਤ ਸਹੀ ਹੈ ਜੀ, ਜਾਇਜ਼ ਹੈ ਰੇਟ।
ਠੀਕ ਹੈ ਜੀ। ਲਓ ਜੀ ਦੋਸਤੋ ਬਾਈ,
ਬਾਕੀ ਸਾਰੇ ਬਾਜ਼ਾਰ ਨਾਲੋਂ ਰੇਟ ਦਾ ਬਹੁਤ ਫਰਕ ਹੈ।
ਠੀਕ ਹੈ ਜੀ, ਬਾਈ ਵੀ ਕੰਮ ਕਰਦਾ ਮਿਸਤਰੀ ਦਾ, ਤੁਸੀਂ ਬਾਈ ਨਾਲ ਵੀ ਸੰਪਰਕ ਕਰ ਸਕਦੇ ਹੋ। ਤੁਸੀਂ ਬਾਈ ਗੁਰਜੰਟ ਦਾ ਨੰਬਰ ਵੀ ਲੈ, ਬਾਕੀ ਨੰਬਰ ਮਿਸਤਰੀ ਦੇ ਨਾਲ ਦੇਵਾਂਗੇ। ਫਿਰ ਆਪਾਂ ਤੁਹਾਨੂੰ ਬਾਈ ਦਾ ਕੀਤਾ ਕੰਮ ਵੀ ਦਿਖਾਵਾਂਗੇ, ਕਿਉਂਕਿ ਬਾਈ ਕਾਕੇ ਬਰਾੜ ਦੇ ਘਰੇ ਕੰਮ ਕਰੀ ਜਾਂਦਾ ਵਾ। ਆਹਦੀ ਆ ਤਿਆਰ ਕੀਤਾ ਸਾਰੇ ਇੱਥੋਂ ਕੀਤਾ ਹੋਇਆ ਆ।
ਹਾਂਜੀ ਹਾਂਜੀ।
ਦੋਸਤੋ, ਡਿਜ਼ਾਈਨ ਤੁਸੀਂ ਚੈੱਕ ਕਰ ਲਓ ਕਰਾਂ, ਤੁਹਾਨੂੰ ਮੋਟੇ ਮੋਟੇ ਵਿਖਾਉਣਾ ਹਜੇ ਮੈਂ। ਬਹੁਤ ਸੋਹਣੇ ਬਾਈ ਦੇ ਡਿਜ਼ਾਈਨ ਤਿਆਰ ਕੀਤੇ ਹੋਏ ਆ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਇਹ। ਆ ਬਾਈ ਦਾ ਆਪਦਾ ਆਫਿਸ ਤਿਆਰ ਕੀਤਾ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਹਰੇਕ ਤਰ੍ਹਾਂ ਦੀ ਚੰਗੀ ਕੁਆਲਿਟੀ ਦੇ ਵਾਲਪੇਪਰ, ਲੋਫਰ, ਪੀਵੀਸੀ ਪੈਨਲ। ਆਹ ਖੜਾ ਕਾਕਾ ਬਰਾੜ, ਕਾਕੇ ਬਰਾੜ ਨਾਲ ਕਰਦੇ ਹਾਂ ਆਪਾਂ ਗੱਲਬਾਤ। ਹਾਂਜੀ ਬਰਾੜ ਸਾਹਿਬ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਸਾਰੇ ਸਤਿ ਸ੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਹਾਂਜੀ।
ਅੱਜ ਹੀ ਆਉਂਗਾ ਸਾਡੇ ਦੋਸਤ ਨੇ ਦੁਕਾਨ, ਪਹਿਲੋਂ ਮੇਰੇ ਦੋਸਤ ਦੀ ਦੁਕਾਨ ਹੁੰਦੀ ਸੀਗੀ ਸ਼ਹਿਰ ਦੇ ਵਿੱਚ।
ਅੱਛਾ, ਠੀਕ ਹੈ ਜੀ।
ਹੁਣ ਇਹਨੇ ਮਤਲਬ ਪ੍ਰਾਪਰਟੀ ਆਪਦੀ ਲੈ ਕੇ ਆਪਦਾ ਕੋਲਡ ਸਟੋਰ ਮਤਲਬ ਆਪਦਾ ਪਾਇਆ ਸਟੋਰ ਵੱਡਾ General store.
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪੀਵੀਸੀ ਮਤਲਬ ਕਿ ਸਸਤੀ ਤੇ ਪੂਰੀ ਮਤਲਬ ਕਿ ਸ਼ਾਨਦਾਰ। ਇਹ ਬਾਈ ਦੇ ਕੋਲੋਂ ਏਜੰਟ ਆ ਬਾਈ, ਪੱਕੀ ਕੋਟ ਰੋਡ ਤੇ ਪੱਕੀ ਮੰਡੀ ਜਿਹੜੀ ਦਾਣਾ ਮੰਡੀ ਦੇ ਸਾਹਮਣੇ ਸਟੋਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਗਰੰਟੀਦਾਰ ਮੇਰੇ ਸੱਤ ਸਾਲ ਹੋ ਗਏ। ਪੀਵੀਸੀ ਅੱਜ ਤੋਂ ਪਹਿਲੋਂ ਕੀਤੀ ਸੀ ਬਾਈ ਤੋਂ ਲੈ ਕੇ, ਉਹ ਸ਼ਹਿਰ ਤੇ ਦੁਕਾਨ ਸੀ, ਉਹ ਜੀ ਉਹ ਜੀ ਪਈ ਸੋਨੇ ਵਰਗੀ।
ਠੀਕ ਆ ਜੀ। ਠੀਕ ਆ।
ਹੁਣ ਮੈਂ ਕੋਠੀ ਦੇ ਵਿੱਚ ਛੇ ਕਮਰੇ ਹੁਣ ਤਿਆਰ ਕੀਤੇ ਆ ਦੁਬਾਰਾ ਫੇਰ, ਚਾਰ ਕਮਰੇ ਪਹਿਲੋਂ ਕੀਤੇ ਸੀ, ਹੁਣ ਮੈਂ ਮਤਲਬ ਕਿ ਜਿਹੜੇ ਤਿਆਰ ਕੀਤੇ ਆ ਉਹ ਵੀ ਉਹਨਾਂ ਦੀ ਵੀਡੀਓ ਵੀ ਮੈਂ ਤੁਹਾਨੂੰ ਪਰਸੋਂ ਤੇ ਉੱਤੇ ਪਾ ਕੇ ਦਿਖਾਊਂਗਾ, ਜਿਹੜੀ ਬਾਈ ਜੰਟੇ ਤੋਂ ਗਈ ਹੈ।
ਠੀਕ ਆ। ਠੀਕ ਆ।
ਆਹ ਵਾਲੀ ਚੀਜ਼ ਲਾਈ
ਠੀਕ ਆ ਜੀ।
ਆਹ ਵਾਲੀ ਚੀਜ਼ ਮੈਂ ਸਾਰੀ ਲਾਈ ਹੈ, ਵਾਲਪੇਪਰ ਦੂਜੀ ਚੰਗੀ ਤੋਂ ਚੰਗੀ ਸੀਟ ਤੇ
ਠੀਕ ਆ ਜੀ।
ਨਵੀਂ ਆਈ ਸਟਿੱਕਰ।
ਸਸਤਾ ਤੇ ਵਧੀਆ ਨਵਾਂ ਸਮਾਨ ਜਿਹੜਾ ਕੁਆਲਿਟੀ ਵਾਲਾ ਤੇ
ਇਹ ਦਸ ਬਾਈ ਚਾਰ ਦੀ ਆਈ ਆ ਇਹ।
ਠੀਕ ਆ।
ਮਤਲਬ ਕਿ ਡਿਜ਼ਾਈਨ ਵਾਲਾ ਤੇ ਸਸਤਾ, ਦਸ ਸਾਲ ਦੀ ਗਰੰਟੀ ਹੈ।
ਇਹਦੇ ਮਗਰ ਹੀ ਸਟਿੱਕਰ ਲੱਗਾ।
ਇਹ
ਠੀਕ ਆ ਜੀ।
ਆਹ ਲਾ ਕੇ ਦਿਖਾਈ ਵੀ ਤੈਨੂੰ।
ਇੱਥੋਂ ਸਮਾਨ ਮਿਲੂ ਬਾਈ ਜੰਟੇ ਤੋਂ
ਜਿਹੜਾ ਤੂੰ ਤੁਸੀਂ ਕਮਰਾ ਘਰੇ ਤਿਆਰ ਕਰਵਾਏ ਆਪਦੇ ਆ ਲੱਗੇ ਹੋਏ ਆਗੇ।
ਬਾਈ ਜੀ, ਦਸ ਦਸ ਸਾਲ ਦੀ ਗਰੰਟੀ ਹੈ।
ਆਹ ਕੰਗਣੀ ਚੀਜ਼
ਹਾਂਜੀ, ਯਾਰ ਆਹ ਕਿੱਦਾਂ ਲੱਗੇ ਹੋਏ ਆਪਣੇ ਕਰਕੇ,
ਠੀਕ ਆ। ਇਹ ਸ਼ੀਟ ਹੈਗੀ ਦਸ ਬਾਈ ਚਾਰ ਦੀ ਬਾਈ।
ਦਸ ਬਾਈ ਚਾਰ ਦੀ ਮਗਰ ਹੀ ਫਿਲਮ ਲੱਗੀ ਇਹਦੇ ਮਗਰੋਂ ਲਾਓ ਤੇ ਲਾ ਦਿਓ ਸਿੱਧੀ ਕੰਧ ਤੇ।
ਠੀਕ ਆ ਜੀ। ਠੀਕ ਆ ਜੀ।
ਤੇ ਉਹ ਕਲੈਰਕ ਸੀਟਾਂ, ਯੂਵੀ ਸੀਟਾਂ, ਉਹ ਸਾਰੀ ਮਿਲ ਜਾਂਦੀਆਂ ਆਪਣੇ ਕੋਲ।
ਤੇ ਠੀਕ ਆ, ਆਹ ਵਾਲੀਆਂ।
ਹਾਂ, ਯੂਵੀ ਸੀਟਾਂ ਇੱਧਰ ਪਈਆਂ।
ਠੀਕ ਆ ਜੀ। ਤੇ ਜਿਹੜਾ ਫਿਰ ਇਹ ਇਹਦਾ ਪ੍ਰਾਈਸ ਫਿਰ ਇਹਦਾ ਸੀਟ ਦਾ ਜੀ?
ਇਹ ਸਾਢੇ ਬਾਰਾਂ ਸੌ,
ਇਹ ਸਾਢੇ ਬਾਰਾਂ ਸੌ ਦਾ ਜੀ।
ਇਹ ਦਸ ਬਾਈ ਚਾਰ ਦਾ।
ਦਸ ਬਾਈ ਚਾਰ।
ਠੀਕ ਆ ਜੀ।
ਆਹ ਯੂਵੀ ਸੀਟਾਂ ਆ ਗਈਆਂ, ਅਲਮੂਨੀਅਮ ਦਾ ਕੰਮ ਵੀ ਸਾਰਾ ਆਪਣੇ ਕੋਲੇ।
ਠੀਕ ਆ। ਯੂਵੀ ਸੀਟਾਂ ਦਾ ਮਤਲਬ ਇਹ ਚੀਜ਼ ਕੰਧੇ ਲੱਗਦੀਆਂ।
ਬੈਕਾਲਾਈਟ ਸੀਟਾਂ ਹੋ ਗਈਆਂ, ਇਹ ਵੀ ਕੰਧਾਂ ਤੇ ਲੱਗਦੀਆਂ, ਇਹ ਹੈਵੀ ਆ ਜਾਂਦੀਆਂ ਜੀ।
ਠੀਕ ਆ ਜੀ। ਇਹ ਹੈਵੀ ਆ ਜੀ, ਇਹ ਵੀ ਲਾ ਕੇ ਲੱਗਦੀਆਂ।
ਇਹ ਨਹੀਂ ਨਹੀਂ ਇਹਦੇ ਪਿੱਛੇ ਲਾਉਣੀ ਪੈਂਦੀ ਗਲੋ, ਇਹ ਤਾਂ ਗਲੋ ਵਾਲੀ।
ਅੱਛਾ, ਇਹ ਗਲੋ ਵਾਲੀਆਂ ਆ ਗਈਆਂ। ਠੀਕ ਆ, ਉਹ ਲਾ ਕੇ ਲੱਗ ਜਾਂਦੀਆਂ, ਉਹਦੇ ਮਗਰ ਹੀ ਆਉਂਦੀ ਫਿਲਮ।
ਬਾਕੀ ਆ ਅਲਮੂਨੀਅਮ ਦਾ ਸਾਰਾ ਕੰਮ ਹੈਗਾ, ਬੈਕਾਲਾਈਟ ਸੀਟ
ਬਾਕੀ
ਠੀਕ ਆ ਜੀ। ਆਹ ਤੁਸੀਂ ਦੋਸਤੋ ਬਾਈ ਕੋਲੇ ਸਾਰਾ ਅਲਮੂਨੀਅਮ ਸਮਾਨ ਵੀ ਨਾਲ ਆ ਬਾਈ ਕੋਲੇ।
ਕੋਈ ਮਰਜ਼ੀ ਲੈ ਲਓ, ਰਬੜ ਰੂਲੀ ਸਾਰਾ ਕੁਝ ਮਿਲੂ।
ਸਭ ਤੋਂ ਵੱਡੀ ਗੱਲ ਆ ਜੀ ਇੱਕ, ਮਤਲਬ ਮੇਰੇ ਭੈਣ ਭਰਾਵਾਂ ਨੂੰ ਵਾਰ-ਵਾਰ ਉਹੀ ਰਿਪੀਟ, ਸਭ ਤੋਂ ਵੱਡੀ ਇਮਾਨਦਾਰੀ ਹੈ ਬਾਈ ਦੀ।
ਠੀਕ ਹੈ ਜੀ।
ਬਾਈ ਬਹੁਤਾ ਜ਼ਿਆਦਾ ਗੱਲ ਦੇ ਵਿੱਚ ਟਰਸਟ ਵਾਲਾ ਨਹੀਂ ਬੋਲਦਾ, ਮਤਲਬ ਕਿ ਚੀਜ਼ ਦਿੰਦਾ, ਜਿੰਨੀ ਗੱਲ ਕਹਿੰਦੀ ਗੱਲ ਉਨੀ ਹੋਊਗੀ।
ਠੀਕ ਹੈ ਜੀ।
ਜੇ ਪੌਣੇ ਸੋਲਾਂ ਨੇ ਨਹੀਂ ਗੱਲ ਹੋਣੀ, ਸੋਲਾਂ ਨੇ ਗੱਲ ਹੋਊਗੀ, ਕਿਉਂਕਿ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਮੈਂ ਪੀਵੀਸੀ ਲਵਾਈ ਸੀ, ਉਹ ਸੋਨੇ ਵਰਗੀ ਉਵੇਂ ਲੱਗੀ ਖੜੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਉਹ 'ਚ ਘਣ ਮਾਰਾਂਗੇ ਨਾ ਫੇਰ ਤਾਂ ਭਾਵੇਂ ਟੁੱਟ ਜੇ, ਜੇ ਪਾਵਾ ਮੰਜਾ ਵੱਜ ਗਿਆ ਤਾਂ ਲੱਤ ਮੁੱਕੀ ਵੱਜ ਗਈ, ਇਹ ਨਹੀਂ ਤਾਂ ਟੁੱਟ ਜੂਗੀ।
ਠੀਕ ਆ। ਠੀਕ ਹੈ ਜੀ।
ਉਦੋਂ ਕੀ ਵੱਧ ਤੋਂ ਵੱਧ ਸੋਹਣੀਆਂ ਸ਼ਾਨਦਾਰ ਸੀਟਾਂ, ਚੰਗੀ ਕੁਆਲਿਟੀ ਦਾ ਬਾਘਾ ਪੁਰਾਣਾ, ਇਹਦੇ ਨਾਲ ਨਾਲ ਪਿੰਡ ਲੱਗਦੇ ਆ, ਲੰਗਿਆਣਾ ਹੋ ਗਿਆ, ਡੇਮਰੂ ਹੋ ਗਿਆ, ਰੋਡੇ ਹੋ ਗਏ, ਮਲਰਾਜਿਆਣਾ ਹੋ ਗਿਆ।
ਨਹੀਂ, ਚੰਗੀ ਕੁਆਲਿਟੀ ਦਾ ਸਮਾਨ ਬਾਈ ਕੋਲ ਸਾਰਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਵੱਡੇ ਰੋਡ ਤੇ, ਮਤਲਬ ਕੋਟ ਰੋਡ ਤੇ, ਕੋਟਕਪੂਰਾ ਰੋਡ ਤੇ ਮੰਡੀ ਦੇ ਸਾਹਮਣੇ, ਦਾਣਾ ਨਵੀਂ ਮੰਡੀ ਦੇ ਸਾਹਮਣੇ ਬਾਈ ਜੰਟਾ ਬੈਠਾ ਸਟੋਰ।
ਠੀਕ ਹੈ ਜੀ। ਠੀਕ, ਨਵੀਂ ਦਾਣਾ ਮੰਡੀ ਸਾਹਮਣੇ ਦੁਕਾਨ ਆ। ਠੀਕ ਹੈ ਜੀ।
ਜਦੋਂ ਮਰਜ਼ੀ ਤੁਸੀਂ ਆਓ, ਜਦੋਂ ਮਰਜ਼ੀ ਮੋਸਟ welcome ਜੀ ਆਇਆਂ ਨੂੰ, ਤੇ ਜਦੋਂ ਮਰਜ਼ੀ ਤੁਸੀਂ ਸੌਦਾ ਲਿਜਾ ਸਕਦੇ ਆ।
ਠੀਕ ਹੈ ਜੀ। ਠੀਕ ਆ।
ਸ਼ਾਨਦਾਰ ਘਰ, ਮਤਲਬ ਐਂ ਲੱਗੂ ਜਿਵੇਂ ਕਿ ਮਤਲਬ ਕਿ ਤੁਸੀਂ ਬਾਹਰਲੀ ਸਿੰਦਰੀ ਬੰਦੇ ਹੁੰਦੇ ਆ, ਇਹੋ ਜਿਹਾ ਘਰ ਬਣ ਜਾਂਦਾ ਬਾਈ ਦੀ ਪੀਵੀਸੀ ਲਾ ਕੇ, ਜਾਂ ਮਤਲਬ ਕਿ ਵਾਲਪੇਪਰ ਲਾ ਲਓ, ਜਾਂ ਸਸਤਾ ਸਸਤਾ ਮਤਲਬ ਸੌਦਾ ਸਸਤਾ ਮਿਲੂਗਾ ਤੂੰ ਕਹਿਣ ਦਾ ਭਾਵ, ਤੇ ਪੂਰਾ ਘੱਟ ਰੇਟ ਤੇ ਚੰਗੇ ਕੰਮ ਤੇ ਵੀਹ ਸਾਲ ਨਹੀਂ ਹਿਲਦਾ ਕਿਸੇ ਪਾਸੇ।
ਠੀਕ ਹੈ। ਠੀਕ ਆ। ਠੀਕ ਆ। ਠੀਕ ਆ ਜੀ। ਵੀ ਘੱਟ ਰੇਟ ਤੇ ਚੰਗਾ ਕੰਮ ਹੋਊਗਾ। ਠੀਕ ਆ ਜੀ। ਠੀਕ ਆ ਜੀ।
ਹੋਰ ਛੱਡੋ ਤੁਸੀਂ ਗੱਲ, ਕਿਉਂਕਿ ਸੱਤ ਅੱਠ ਸਾਲ ਤਾਂ ਮੈਨੂੰ ਹੋ ਗਏ ਤੇ ਦੁਬਾਰਾ ਚਾਰ ਪੰਜ ਕਮਰੇ ਮੈਂ ਦੁਬਾਰਾ ਮੈਂ ਮੇਰੇ ਆ ਬਾਈ ਹੈ ਮੇਰੇ ਪਿੰਡੋਂ ਮੁੰਡਾ, ਇਹ ਤੋਂ ਕਰਵਾਇਆ, ਸੱਤ ਅੱਠ ਮਤਲਬ ਕਿ ਸਾਲ ਹੋ ਗਏ, ਉਹ ਨਹੀਂ ਹਿੱਲੀ।
ਠੀਕ ਆ। ਠੀਕ ਆ। ਠੀਕ ਆ। ਹੂੰ।
ਚਾਰ ਕਮਰੇ ਹੁਣ ਤਿਆਰ ਕੀਤੇ ਆ, ਉਹਨਾਂ ਦੀ ਵੀਡੀਓ ਮੈਂ ਬਾਈ ਤੁਸੀਂ ਪਾਉਂਗੇ ਪਰਸੋਂ ਚੌਥੇ, ਉਹ ਵੀ ਬਾਈਆਂ ਨੂੰ ਵਿਖਾਉਣੀ ਆ।
ਠੀਕ ਆ, ਆਪਾਂ ਪਾਵਾਂਗੇ ਵੀਡੀਓ ਦੀ ਵੀ। ਠੀਕ ਆ ਜੀ। ਜੇ ਤਿਆਰ ਕੀਤਾ ਬਾਈ ਨੇ ਸਮਾਨ।
ਹਾਂਜੀ, ਜਿਹੜੇ ਤਿਆਰ ਚਾਰ ਕਮਰੇ ਕੀਤੇ ਸਾਰੇ ਵਿਖਾਉਣੇ ਆ।
ਠੀਕ ਆ ਜੀ।
ਇੱਥੋਂ ਗਿਆ ਸਮਾਨ ਬਾਈ ਜੰਟੇ ਦੀ ਦੁਕਾਨ ਤੋਂ।
ਠੀਕ ਆ ਜੀ।
ਹਾਂਜੀ,
ਨਾਲ ਦੀ ਨਾਲ ਬਾਈ ਕੋਲ ਅਲਮੂਨੀਅਮ ਦਾ ਸਾਰਾ ਰਬੜਾ ਰਬੜਾ ਪਿਆ ਤੁਸੀਂ ਦੇਖ ਸਕਦੇ ਹੋਗੇ।
ਅਲਮੂਨੀਅਮ ਪਿਆ ਹੋਇਆ।
ਠੀਕ ਆ ਜੀ। ਅਲਮੂਨੀਅਮ ਦਾ ਸਮਾਨ ਸਾਰਾ।
ਹਾਂਜੀ,
ਠੀਕ ਹੈ ਜੀ। ਆ ਦੋਸਤੋ, ਬਾਈ ਕੋਲੇ ਨਾਲ ਅਲਮੂਨੀਅਮ ਦਾ ਕੰਮ ਵੀ ਆ ਸਾਰਾ, ਬਾਈ ਅਲਮੂਨੀਅਮ ਦਾ ਕੰਮ ਵੀ ਜਾਣ ਜਮਾਲਾ ਜੇ ਜਿੰਨਾ ਵੀ ਤੁਹਾਨੂੰ ਲੋੜ ਚਾਹੀਦੀ ਆ, ਸਟਾਕ ਬਾਈ ਕੋਲੇ ਬਹੁਤ ਹੈਗਾ ਜਿੰਨਾ ਤੁਹਾਨੂੰ।
ਕਲਰ ਦੇ ਮੇਰੇ ਕੋਲ ਸਾਰਾ ਹੈ। ਕਲਰ ਦੇ ਵਿੱਚ ਵੀ ਪਿਆ ਕਲਰ, ਗ੍ਰੇ ਕਲਰ, ਤਿੰਨ ਤਰ੍ਹਾਂ ਦਾ ਅਲੂਮੀਨੀਅਮ,
ਗ੍ਰੇ ਮਿਲ ਜੂ, ਕਰੀਮ ਮਿਲ ਜੂ, ਸਿਲਵਰ ਮਿਲ ਜੂ, ਸਾਰੇ ਕਲਰ।
ਠੀਕ ਹੈ ਜੀ,
ਗ੍ਰੇ ਹੋ ਗਿਆ ਕਲਰ, ਸਿਲਵਰ ਵੀ ਵਿੱਚ ਮਿਲ ਜੂਗਾ,
ਠੀਕ ਹੈ ਜੀ,
ਕਰੀਮ ਕਲਰ।
ਬਰਾਊਨ ਮਿਲ ਜੂਗਾ, ਕਰੀਮ ਮਿਲ ਜੂ,
ਠੀਕ ਆ। ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਕਲਰ ਵੀ ਇਹਦੇ ਵਿੱਚ ਸਿਲਵਰ ਵੀ ਆ, ਬਰਾਊਨ ਵੀ ਆ ਤੇ ਹੋਰ ਕਿਹੜਾ ਸੀਗਾ, ਕਾਫੀ ਕਲਰ ਵੀ ਹੈਗਾ ਵਾ।
ਕੌਫੀ,
ਯਾਨੀ ਕਿ ਜਿੰਨੀ ਵੀ ਤੁਹਾਨੂੰ ਚੀਜ਼ ਦੀ ਲੋੜ ਆ, ਤੁਹਾਨੂੰ ਸਾਰੀ ਅਵੇਲੇਬਲ ਹੋਊਗੀ ਇੱਥੇ। ਤੁਸੀਂ ਜਦੋਂ ਮਰਜ਼ੀ ਆਓ, ਤੇ ਸਟਾਕ ਬਹੁਤ ਆ ਬਾਈ ਕੋਲੇ। ਜਿਹੜੀ ਮਰਜ਼ੀ ਭਲਾ ਤੁਸੀਂ ਅਲਮੂਨੀਅਮ ਦਾ ਸਮਾਨ ਲੈ ਲਓ ਤੇ ਭਲਾ ਤੁਸੀਂ ਪੀਵੀਸੀ ਪੈਨਲ ਲੈ ਲਓ, ਜੋ ਵੀ ਤੁਹਾਨੂੰ ਸਮਾਨ ਚਾਹੀਦਾ ਵਾ, ਜੋ ਵੀ ਪਾਈਪ ਵਗੈਰਾ ਜਾਂ ਕੋਈ ਵੇਖੋ, ਤੁਸੀਂ ਵੇਖ ਸਕਦੇ ਹੋ ਰਬੜ ਦੀਆਂ ਆਹ ਪਈਆਂ ਵਾ ਡਾਊਨ ਸੀਲਿੰਗ ਵਾਲੀਆਂ ਜਾਂ ਵੀ ਪੀਵੀਸੀ ਕਰਨ ਵਾਲੇ ਪਾਈਪਾਂ, ਆਹ ਅਲਮੂਨੀਅਮ ਦੇ ਪਏ ਆ ਸਾਰੇ। ਜੋ ਵੀ ਜਾਣੀ ਕਿ ਵੀ ਤੁਹਾਨੂੰ ਚਾਹੀਦਾ ਵਾ, ਸਾਰਾ ਕੁਛ ਇੱਕ ਦੁਕਾਨ ਤੋਂ ਤੁਹਾਨੂੰ ਮਿਲ ਜਾਣਾ ਵਾ। ਤੁਹਾਨੂੰ ਹੋਰ ਥਾਂ ਥਾਂ ਧੱਕੇ ਖਾਣ ਦੀ ਲੋੜ ਨਹੀਂ ਪੈਣੀ ਗੀ। ਜਿਹੜੀ ਵੀ ਚੀਜ਼ ਤੁਹਾਨੂੰ ਅਲਮੂਨੀਅਮ ਦਾ ਹੋਇਆ, ਪੀਵੀਸੀ ਦਾ ਹੋਇਆ, ਪੈਨਲ ਦਾ ਹੋਇਆ, ਡਾਊਨ ਸੀਲਿੰਗ ਦਾ ਹੋਇਆ, ਜੋ ਵੀ ਆ ਸਾਰਾ ਸਮਾਨ ਤੁਹਾਨੂੰ ਇੱਕ ਤੋਂ ਸਾਰਾ ਤੁਹਾਨੂੰ ਮੈਂ ਵੀ ਘੱਟ ਰੇਟ ਤੇ ਤੇ ਜਮਾਂ ਸਸਤੇ ਭਾਅ ਚੰਗੀ ਕੁਆਲਿਟੀ ਸਮਾਨ ਤੁਹਾਨੂੰ ਇੱਕ ਦੁਕਾਨ ਤੋਂ ਮਿਲ ਜਾਣਾ ਵਾ। ਜ਼ਰੂਰ ਬਾਈ ਨੂੰ ਮੌਕਾ ਦਿਓ, ਕਿਉਂਕਿ ਬਾਈ ਨੇ ਨਵਾਂ ਕੰਮ ਕੀਤਾ ਵਾ। ਪਹਿਲਾਂ ਸ਼ਹਿਰ 'ਚ ਦੁਕਾਨ ਸੀਗੀ ਤੇ ਕਾਕੇ ਬਰਾੜ ਨੇ ਬਾਈ ਦਾ ਸਾਰਾ ਘਰ ਤਿਆਰ ਕਰਵਾਇਆ ਵਾ। ਤੁਹਾਨੂੰ ਉਹਦੀ ਵੀਡੀਓ ਜਲਦ ਦਿਖਾਵਾਂਗੇ ਆਪਾਂ ਇੱਕ ਦੋ ਦਿਨ ਦੇ ਵਿੱਚ ਵਿੱਚ, ਕਿਉਂਕਿ ਕੰਮ ਚੱਲੀ ਜਾਂਦਾ ਵਾ। ਜਦੋਂ ਕੰਮ ਨਿਬੜ ਗਿਆ, ਫਿਰ ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ। ਬਾਕੀ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਬਾਈ ਦੇ ਆਪਦੀ ਸ਼ਾਪ ਦੇ ਉੱਪਰ ਬਣੇ ਹੋਏ ਹੈਗੇ, ਬਹੁਤ ਚੰਗੇ ਤੇ ਸ਼ਾਨਦਾਰ ਲੱਗ ਰਹੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਤੁਸੀਂ, ਹਰੇਕ ਤਰ੍ਹਾਂ ਦੀ ਸ਼ੀਟ ਬਾਈ ਕੋਲੇ ਅਵੇਲੇਬਲ ਆ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੈਨਲ ਲੈਣਾ ਹੋਵੇ, ਡਾਊਨ ਸੀਲਿੰਗ ਦਾ ਸਮਾਨ ਲੈਣਾ ਹੋਵੇ ਜਾਂ ਫਿਰ ਅਲਮੂਨੀਅਮ ਦਾ ਆ, ਬਾਕੀ ਦੇ ਸਾਹਮਣੇ ਚੈੱਕ ਕਰ ਲਓ ਤੁਸੀਂ। ਮੰਦਰ ਸਾਹਿਬ ਦੀ ਪਿਕਚਰ ਵੀ ਲੱਗੀ ਹੋਈ ਆ। ਬਾਕੀ ਥੱਲੇ ਡਿਜ਼ਾਈਨ ਬਈ ਆ, ਕਿਹੜੇ ਡਿਜ਼ਾਈਨ ਥੱਲੇ?
ਇਹ ਸਾਰੇ ਮਿਲ ਜਾਣਗੇ ਡਿਜ਼ਾਈਨ।
ਠੀਕ ਹੈ, ਕਿਹੜੇ ਵੱਜਦੇ ਆ ਇਹ?
ਕਲੈਲਕ ਸੀਟ
ਕਲੈਲਕ ਸੀਟ। ਠੀਕ ਹੈ ਜੀ,
ਇਹ ਜਗੂਗੀ ਜਿਵੇਂ ਮਗਰ ਲਾਈਟ ਲਾ ਕੇ।
ਠੀਕ ਹੈ ਜੀ। ਇਹ ਲਾਈਟ ਲਾ ਕੇ ਜਗਦੀ ਆ ਮਗਰ।
ਇਹ ਆਵੇ ਪਈਆਂ, ਜਿਵੇਂ ਆਹ ਪਈਆਂ, ਆਹ ਸੀਟਾਂ ਹੁੰਦੀਆਂ।
ਆਹ ਸੀਟਾਂ ਵਾ, ਬਾਈ ਕਹਿੰਦਾ ਬਈ ਇਹ ਮਗਰ ਲਾਈਟ ਲੱਗ ਜਾਂਦੀ, ਜਗਦੀਆਂ ਇਹ।
ਇੱਧਰ
ਮੰਨ ਲਾ ਜਿਵੇਂ ਆਪਾਂ ਦੇਖਦੇ ਹੁੰਦੇ ਆ ਕਿ ਵੀ।
ਡਿਜ਼ਾਈਨ ਬਹੁਤ ਮਿਲ ਜਾਂਦੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ,
ਠੀਕ ਹੈ ਜੀ, ਹਰੇਕ ਤਰ੍ਹਾਂ ਦਾ ਡਿਜ਼ਾਈਨ ਪਿਆ, ਜਿਹੜਾ ਮਰਜ਼ੀ ਡਿਜ਼ਾਈਨ ਲਓ ਆਪਣੇ ਕੋਲੇ।
ਹਰੇਕ ਤਰ੍ਹਾਂ ਦਾ। ਆਹ ਉੱਪਰ ਬਣਾਏ ਹੋਏ ਆ,
ਆਵੇ ਲੱਗੇ ਹੋਏ ਉੱਪਰ, ਉੱਪਰ ਲਾਈਟ ਲੱਗ ਕੇ ਪੂਰੇ ਜਾਂ ਡਾਊਨ ਸੀਲਿੰਗ ਦੇ ਵਿੱਚ ਇਹ ਫੁੱਲ। ਹਾਂ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਣਾ ਵਾ, ਤੁਸੀਂ ਦੇਖ ਸਕਣਾ ਬਾਈ ਨਾਲ ਬਾਕੀ ਤੁਸੀਂ ਕਨੈਕਟ ਕਰ ਲੈਣਾ ਵਾ। ਬਹੁਤ ਚੰਗਾ ਤੇ ਸਫਾਈ ਵਾਲਾ ਕੰਮ ਬਾਈ ਕੋਲੇ। ਮਿਸਤਰੀ ਵੀ ਅਵੇਲੇਬਲ ਹੁੰਦੇ, ਜੇਕਰ ਮਿਸਤਰੀ ਵੀ ਨਾਲ ਚਾਹੀਦਾ ਹੋਵੇ ਤਾਂ ਮਿਸਤਰੀ ਵੀ ਤੁਹਾਨੂੰ ਨਾਲ ਮਿਲ ਜਾਣਾ ਵਾ।
ਅੰਦਰ ਲੱਗੀ ਹੈ ਜੋ ਵੀ ਦੀ ਸੀਟ ਵਿਖਾਉਣੀ ਤਾਂ ਅੰਦਰ ਵੀ ਲੱਗੀ ਹੈ ਇੱਕ ਛੱਤ।
ਹਾਂਜੀ, ਆ ਬਾਈ ਦਾ ਆਫਿਸ ਆ, ਤੁਸੀਂ ਦੇਖ ਸਕਦੇ ਹੋਗੇ ਗਾਹਕ ਬਾਈ ਦੇ ਕਸਟਮਰ ਖੜੇ ਨੇ। ਤੇ ਤੁਹਾਨੂੰ ਆਫਿਸ ਵੀ ਅੰਦਰ ਦਿਖਾਣੇ ਬਾਈ ਨੇ ਤਿਆਰ ਕੀਤਾ ਹੋਇਆ।
ਇੱਕ ਮਿੰਟ ਬਾਈ, ਸਕੈਨਰ ਤੇ ਜੀ ਆਰ ਸਟੋਰ ਆ ਰਿਹਾ ਨੰਬਰ ਤੇ ਨਾ।
ਹੂੰ
ਹਾਂ, ਉਹੀ ਹੈ ਰਾਜੂ।
ਆ ਯੂਵੀ ਸੀਟ ਲੱਗੀ ਬਾਈ ਦੇ ਆਪ ਦੇ ਕੱਟ ਕੇ ਲਾਈ ਬਾਈ ਨੇ, ਆਪ ਆਪਦਾ ਆਫਿਸ ਤਿਆਰ ਕੀਤਾ ਵਾ।
ਕੱਟ ਕੇ ਲਾਈ ਆਪ। ਦੋ ਬਾਈ ਦੋ ਦੇ ਮਿਲ ਜਾਂਦੇ ਆ, ਇੱਧਰ ਲੱਗੇ ਆ।
ਠੀਕ ਹੈ ਜੀ। ਉਹ ਬਾਈ ਕਹਿੰਦਾ ਉਹ ਦੋ ਬਾਈ ਦੋ ਦੇ ਜਿਵੇਂ ਆਹ ਤੁਸੀਂ ਦੇਖ ਸਕਦੇ ਹੋ, ਇਹ ਵੀ ਤੁਹਾਨੂੰ ਇੱਥੋਂ ਅਵੇਲੇਬਲ ਮਿਲ ਜਾਣੇ ਸਾਰਾ ਕੁਛ। ਜਾਣੀ ਕਿ ਯਾਰ ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਹੋਵੇ, ਜਿਸ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ ਹੋਵੇ, ਜਿਸ ਤਰ੍ਹਾਂ ਦੀ ਮਰਜ਼ੀ ਸੀਟ ਹੋਵੇ, ਕਲੈਲਕ ਸੀਟ ਹੋਵੇ, ਪੀਵੀਸੀ ਸ਼ੀਟ ਹੋਵੇ, ਪਗਾ ਪਲਾਸਟਿਕ ਚਗਾਠਾ ਹੀ ਮਿਲ ਜਾ ਤੁਹਾਨੂੰ।
ਆਹ ਚਗਾਠਾਂ ਵੀ ਮਿਲ ਜਾਂਦੀਆਂ ਪਲਾਸਟਿਕ ਦੀਆਂ ਚਗਾਠਾਂ।
ਹੋਰ ਦੱਸੋ ਤੁਸੀਂ।
ਨਾ ਇਹਨੂੰ ਸਿਉਂਖ ਲੱਗੇ ਨਾ ਕੁਛ ਹੋਰ, ਸਾਰੀ ਉਮਰ ਦੀ ਗਾਰੰਟੀ।
ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਬਾਈ ਕਹਿੰਦਾ ਪਲਾਸਟਰ ਦੇ ਚਕਾਟ ਚਗਾਠ ਵੀ ਤੁਹਾਨੂੰ ਮਿਲ ਜਾਣੀ ਹੈਗੀ, ਹੈਵੀ ਦੇ ਵਿੱਚ ਹੈਗੀ।
ਉਹ ਪਈਆਂ ਥੱਲੇ, ਉਹ ਪਈਆਂ ਚਗਾਠ,
ਥੱਲੇ ਪੰਜਾ ਇਧਰ ਬਾਈ ਕੋਲੇ ਹੋਰ ਮਾਲ ਬਹੁਤ ਪਿਆ, ਜਾਣੀ ਕਿ ਜਿੰਨਾ ਸਟਾਕ ਤੁਹਾਨੂੰ ਹਰੇਕ ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਜਿੰਨਾ ਵੀ ਘਰ ਲਈ ਮੰਨ ਲਾ ਵੀ
ਮਾਲ ਬਹੁਤ ਸਟੋਰ ਕੀਤਾ
ਸਾਰਾ ਮਿਲ ਜੂਗਾ।
ਘਰ ਦੀ ਡੈਕੋਰੇਸ਼ਨ ਸਮਾਨ ਚਾਹੀਦਾ ਡੈਕੋਰੇਸ਼ਨ ਲਈ, ਇੰਨਾ ਸਾਰਾ ਸਮਾਨ ਤੁਹਾਨੂੰ ਇੱਕ ਦੁਕਾਨ ਤੋਂ ਲਈ ਮਿਲ ਜਾਣਾ ਵਾ। ਤੁਹਾਨੂੰ ਕਿਤੇ ਵੀ ਹੋਰ ਜਾਣ ਦੀ ਧੱਕਿਆਂ ਦੀ ਲੋੜ ਨਹੀਂ ਪੈਣੀਗੀ, ਕਿਉਂਕਿ ਬਾਈ ਕੋਲੇ ਫੁੱਲ ਸਟਾਕ ਆ ਹਰੇਕ ਚੀਜ਼ ਦਾ। ਆ ਮੈਨੂੰ ਬਾਈ ਨੇ ਆਹ ਮਗਰੋਂ ਪਤਾ ਲੱਗਿਆ ਬਾਈ ਕੋਲੇ ਚਗਾਠਾਂ ਹੀ ਮਿਲ ਜਾਂਦੀਆਂ ਪਲਾਸਟਿਕ ਦੀਆਂ, ਜਿੱਥੇ ਮਰਜ਼ੀ ਵਰਤ ਲਓ ਇਹਨਾਂ ਨੂੰ ਤੁਸੀਂ ਭਰ ਕੇ ਇਹਨਾਂ ਨੂੰ। ਹੈਵੀ ਬਹੁਤ ਆ ਇਹ, ਚੱਕੀ ਨਹੀਂ ਜਾਂਦੀ ਮੇਰੇ ਤੋਂ ਇੱਕ ਹੱਥ ਨਾਲ ਇਹ। ਬਾਕੀ ਸਟਾਕ ਹਰੇਕ ਚੀਜ਼ ਦਾ ਫੁੱਲ।
ਥੱਲੇ ਵੇਖਣੀਆਂ ਤਾਂ ਜ਼ਿਆਦਾ ਪਈਆਂ ਦਿਖਾਵਾਂ।
ਹਾਂਜੀ, ਆਹ ਚਗਾਠਾਂ ਪਈਆਂ ਸਾਰੀਆਂ ਤੁਸੀਂ ਵੇਖ ਸਕਦੇ ਹੋ ਬਾਈ।
ਆ ਯਾਰ ਤੂੰ
ਕੀ ਸਾਈਜ਼ ਆ?
ਚਾਰ ਇੰਚੀ ਤੋਂ ਲੈ ਕੇ ਛੇ ਇੰਚੀ ਤੱਕ ਮਿਲ ਜਾਣੀਆਂ।
ਠੀਕ ਹੈ ਜੀ, ਹੈਵੀ ਦੇ ਵਿੱਚ ਫੁੱਲ ਇਹ ਤੇ ਇਹ ਫਿਰ ਐਂ ਲੱਗ ਜਾਂਦੀ ਆ।
ਹਾਂਜੀ, ਫੁੱਲ ਹੈਵੀ ਆ, ਕੋਈ ਤੇਲ ਸਿੱਧੀ ਗਾਂ ਤੇ ਠੋਸ ਆਵੇ ਇਧਰੋਂ ਵੀ, ਖਾਲੀ ਨਹੀਂ ਵਿੱਚੋਂ ਇਹ ਸਾਰੀਆਂ ਭਰੀਆਂ ਹੀ ਆ।
ਅੱਛਾ, ਭਰ ਗਿਆ ਹੋਗਾ। ਲੈ ਦੋਸਤੋ, ਖਾਲੀ ਨਹੀਂ, ਮੈਂ ਤਾਂ ਖਾਲੀ ਸਮਝਦਾ ਪਰ ਇਹਨਾਂ ਬਹੁਤ ਇਹਨਾਂ ਦਾ ਭਾਰੀਆਂ ਭੂਰੀਆਂ ਬਹੁਤ ਹੈਗੀਆਂ ਇਹ, ਤੇ ਲੱਕੜ ਹੀ ਆ
ਨਹੀਂ ਨਹੀਂ, ਇਹ ਤਾਂ ਬਹੁਤ ਵਜਨ ਬਹੁਤ ਚੱਕ, ਇਹਦਾ ਲੱਕੜ ਹੀ ਆ ਸਮਝੋ।
ਸਿਉਂਖ ਲੱਗੇ ਨਾ ਤੇਲ ਦੇਣਾ ਪਵੇ।
ਸਮਝ ਲਓ, ਨਾ ਸਿਉਂਕ ਲੱਗੇ।
ਲੱਕੜ ਨੂੰ ਸਿਉਂਖ ਲੱਗਦੀ, ਇਹਨੂੰ ਲੱਗਣੀ।
ਠੀਕ ਆ। ਤੇ ਪ੍ਰਾਈਸ ਪ੍ਰੂਜ ਬਾਈ ਦੱਸ ਦੇ ਮਾੜਾ ਇਹਨਾਂ ਦੇ ਵਿੱਚ
ਇੱਕ ਸੌ ਅੱਸੀ ਰੁਪਏ ਤੋਂ ਸ਼ੁਰੂ ਹੋ ਕੇ ਦੋ ਸੌ ਅੱਸੀ ਤੱਕ ਹੈਗਾ।
ਫੁੱਟ ਦੇ ਹਿਸਾਬ ਨਾਲ।
ਹਾਂ, ਫੁੱਟ ਦੇ ਹਿਸਾਬ ਚਾਰ ਇੰਚੀ ਦਾ ਇੱਕ ਸੌ ਅੱਸੀ,
ਠੀਕ ਆ, ਇੱਕ ਸੌ ਅੱਸੀ ਤੋਂ ਸ਼ੁਰੂ ਹੋ ਕੇ ਦੋ ਸੌ ਅੱਸੀ ਤੱਕ ਸਾਈਜ਼ ਆ ਬਾਈ, ਤੋਂ ਸਾਈਜ਼ ਦੇ ਹਿਸਾਬ ਨਾਲ ਰੇਟ ਆ।
ਦੋ ਸੌ ਅੱਸੀ ਦਾ ਛੇ ਰੇਟ ਇੱਕ ਸੌ ਅੱਸੀ ਤੋਂ ਸ਼ੁਰੂ ਹੋਇਆ ਨਾ ਚਾਰ ਇੰਚੀ ਦਾ, ਪੰਜ ਇੰਚੀ ਦਾ ਦੋ ਸੌ ਵੀਹ, ਛੇ ਇੰਚੀ ਦਾ ਦੋ
ਠੀਕ, ਚਾਰ ਇੰਚੀ ਦਾ। ਠੀਕ ਆ ਜੀ।
ਥੱਲਾ ਸਟੋਰ ਵੀ ਭਰਿਆ
ਸੌ ਅੱਸੀ।
ਹਾਂ, ਆ ਤੁਸੀਂ ਸਾਰਾ ਸਟੋਰ ਬਾਈ ਦੇ ਭਰਿਆ ਪਿਆ ਮਾਲ ਨਾਲ।
ਵਾ, ਕਹਿੰਦਾ ਮਤਲਬ ਸਾਰੇ ਸ਼ਬਦ ਥੱਲਾ ਵੀ ਭਰਿਆ ਵਾ।
ਹਾਂ, ਸਮਾਨ ਸਟਾਕ ਬਹੁਤ ਆ ਬਾਈ ਕੋਲੇ। ਦੋਸਤੋ, ਮੇਨ ਗੱਲ ਵੀ ਜਿਵੇਂ ਸਿਉਂਕ ਪੈਂਦੀ ਜਗਾਠਾਂ ਨੂੰ, ਲੱਕੜ ਦੀ ਜਗਾਠ ਹੁੰਦੀ ਹੈਗੀ, ਤੇ ਆਪਾਂ ਮੰਨ ਲਾ ਵੀ ਲੋੜ ਪੈਂਦੀ ਤਾਂ ਆਪਾਂ ਲਿਜਾ ਕੇ ਉਹਨਾਂ ਡਿਜ਼ਾਈਨ ਜੋੜ ਸਕਦੇ ਇਹਨੂੰ ਆਪਾਂ। ਆ ਬਈ ਡਿੱਗਦੀਆਂ ਫਿਰਦੀਆਂ ਬਹੁਤ ਪਈਆਂ ਬਾਈ ਕੋਲੇ ਚਗਾਠਾਂ ਵੀ।
ਕੋਈ
ਇੱਕ ਸੌ ਅੱਸੀ ਰੁਪਏ ਤੋਂ ਲੈ ਕੇ ਦੋ ਸੌ ਅੱਸੀ ਰੁਪਏ ਤੱਕ ਇਹਨਾਂ ਦਾ ਪ੍ਰਾਈਸ ਆ। ਬਾਕੀ ਜਿਹੜੇ ਵੀਰ ਨੂੰ ਜਿਹੜੀ ਚੀਜ਼ ਦੀ ਲੋੜ ਆ, ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਬਈ ਡੈਕੋਰੇਸ਼ਨ ਨੂੰ ਘਰ ਦੀ ਸਜਾਵਟ ਦਾ ਸਾਰਾ ਸਮਾਨ ਬਾਈ ਕੋਲੇ ਇੱਕ ਦੁਕਾਨ ਤੁਹਾਨੂੰ ਮਿਲ ਜਾਣਾ। ਅਲਮੂਨੀਅਮ ਦਾ ਹੋਵੇ ਭਲਾ ਪੀਵੀਸੀ ਦਾ ਹੋਵੇ, ਬਾਕੀ ਜਿਹੜਾ ਮਰਜ਼ੀ ਹੋਵੇ, ਇੱਕ ਵਾਰੀ ਜ਼ਰੂਰ ਮੌਕਾ ਦਿਓ ਤੇ ਚੀਜ਼ ਨੂੰ ਪਰਖੋ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਕੁਆਲਿਟੀ ਆ ਤੇ ਕੀ ਰੇਂਜ ਆ ਗਈ। ਬਾਕੀ ਤੁਸੀਂ ਬਾਕੀ ਆਪਣੇ ਸ਼ਹਿਰ 'ਚ ਬਹੁਤ ਵੱਡੀ ਦੁਕਾਨ ਖੋਲ੍ਹੀ ਆ ਬਾਈ ਨੇ, ਦੋ ਮੰਜ਼ਿਲਾ ਦੁਕਾਨ ਆ ਗਈ, ਸਟਾਕ ਫੁੱਲ ਪਿਆ, ਤੁਹਾਨੂੰ ਸਾਰਾ ਦਿਖਾਤਾ ਆਪਾਂ ਵੀਡੀਓ ਦੇ ਵਿੱਚ। ਜਿਹੜਾ ਵੀ ਤੁਹਾਨੂੰ ਚੀਜ਼ ਪਸੰਦ ਆਵੇ ਜਾਂ ਤੁਹਾਨੂੰ ਪੁੱਛਣਾ ਕੋਈ ਗੱਲਬਾਤ ਕਰਨੀ ਆ, ਤੁਸੀਂ ਜਦੋਂ ਮਰਜ਼ੀ ਬਾਈ ਨਾਲ ਗੱਲ ਕਰ ਲਓ। ਬਹੁਤ ਨਰਮ ਸੁਭਾਅ ਦਾ ਬਾਈ ਆ, ਜੇ ਟਾਈਮ ਮਰਜ਼ੀ ਤੁਸੀਂ ਬਾਈ ਨਾਲ ਕਾਲ ਕਰ ਸਕਦੇ ਹੋ। ਸਾਰਾ ਮਹੀਨਾ ਦੁਕਾਨ ਖੁੱਲ੍ਹੀ ਰਹਿੰਦੀ, ਜਦੋਂ ਮਰਜ਼ੀ ਆ ਕੇ ਬਾਈ ਨੂੰ ਮਿਲ ਲਓ ਤੁਸੀਂ। ਜੇ ਕੋਈ ਜਾਣ ਕੇ ਵੱਧ ਘੱਟ ਲੈਣੀ ਤਾਂ ਕਾਕੇ ਬਰਾੜ ਤੋਂ ਲੈ ਸਕਦੇ, ਕਿਉਂਕਿ ਕਾਕੇ ਬਰਾੜ ਨੇ ਬਾਈ ਤੋਂ ਕੰਮ ਕਰਾਇਆ ਵਾ।
ਕਿਉਂਕਿ ਆਪਾਂ ਤਾਂ ਬਾਈ ਜੀ ਨਾ ਝੂਠ, ਪਸ਼ੂ ਕਿੰਨੇ ਵੇਚਦੇ, ਕਿੰਨੇ ਵਰੇ ਤੋਂ ਕੰਮ ਚੱਲਦਾ ਮੇਰਾ ਚੈਨਲ ਸੱਤ ਤੋਂ ਚੱਲਦਾ।
ਹਾਂਜੀ
ਨਾ ਝੂਠ ਮਾਰਨਾ ਮਾਰਨਾ, ਗੱਲ ਤਾਂ ਸੱਚਾਈ ਬੋਲਣੀ ਹੈ। ਇਹ ਦੁਕਾਨ ਤੇ ਸੱਤ ਅੱਠ ਸਾਲ ਮੈਂ ਪਹਿਲੋਂ ਪੀਵੀਸੀ ਕਰਾਈ ਸੀ, ਉਹੀ ਗੱਲ ਫਿਰ ਰਿਪੀਟ ਦੁਬਾਰਾ ਕਰਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂ,
ਕੰਮ ਇੱਕ ਨੰਬਰ ਦਾ, ਇਮਾਨਦਾਰ ਆ ਬੰਦਾ, ਮਤਲਬ ਮੁੰਡਾ ਇਮਾਨਦਾਰ ਹੈ, ਝੂਠ ਨਾ ਮਾਰੂਗਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਦੋ ਰੁਪਈਏ ਕਮਾਉਣੇ ਦਾ ਹੁੰਦੇ, ਪਰ ਇਹ ਨਹੀਂ ਬੜੀ ਕਮਾਈ ਕਰਨੀ, ਕਮਾਈ ਜਾਇਜ਼ ਹੁੰਦੀ ਹੈ।
ਕਮਾਈ ਤਾਂ ਸਾਰਿਆਂ ਨੇ ਕਰਨੀ ਆ।
ਇੱਕ ਪੰਜ ਹਜ਼ਾਰ, ਇੱਕ ਦੋ ਜਾਂ ਪੰਦਰਾਂ ਸੌ, ਫਰਕ ਪਾਉਂਦਾ ਗੱਲ ਦਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਆ।
ਚੀਜ਼ ਲਿਜਾਉਂਗੇ, ਘਰੇ ਜਾ ਕੇ ਲਾਉਂਗੇ, ਇੰਨਾ ਕੀ ਸਾਰੇ ਪਰਿਵਾਰ ਦਾ ਮਨ ਖੁਸ਼ ਹੋਊਗਾ, ਤੁਹਾਨੂੰ ਆਪ ਹੀ ਪਤਾ ਲੱਗੂ ਵੀ ਘਰ ਸ਼ੀਸ਼ੇ ਨੂੰ ਚਮਕੂਗਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਾਕੀ ਬਣਾਉਣ ਦਾ ਕੰਮ ਤੁਸੀਂ ਵੀ ਜ਼ਰੂਰ ਮੌਕਾ ਦਿਓ ਬਾਈ ਦਾ।
ਹਾਂ, ਮੌਕਾ ਜ਼ਰੂਰ ਦਿਓ ਮੇਰੇ ਬਾਈ ਨੂੰ ਇੱਕ ਵਾਰ।
ਬਾਕੀ ਜੋ ਵੀ ਗੱਲਬਾਤ ਕਰਨੀ ਤੁਸੀਂ ਬਾਈ ਨਾਲ ਕਰ ਲੈਣੀ ਹੈ। ਜਿੰਨੀ ਜਾਣਕਾਰੀ ਬਾਈ ਤੋਂ ਲੈ ਕੇ ਦੇਣੀ ਸੀ, ਮੈਨੂੰ ਪਤਾ ਹੀ ਮੈਂ ਤੁਹਾਨੂੰ ਲੈਤੀ ਹੈਗੀ। ਬਾਕੀ ਤੁਸੀਂ ਬਾਈ ਨਾਲ ਗੱਲਬਾਤ ਕਰੋ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।